ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਇਆ ਜੀ ਆਪਾਂ ਨੇ ਨਿੰਬੂ ਦਾ ਅਚਾਰ, ਠੀਕ ਹੈ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਖੱਟਾ ਮਿੱਠਾ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਏ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ, ਦੱਸਦੇ ਹਾਂ, ਠੀਕ ਹੈ ਜੀ। ਅੱਧਾ ਕਿਲੋ ਮੈਂ ਨਿੰਬੂ ਲਏ ਤੇ ਬਾਕੀ ਜਿਹੜਾ ਜਿਹੜਾ ਸਮਾਨ ਮੈਂ ਵਿੱਚ ਪਾਇਆ, ਠੀਕ ਹੈ ਜੀ, ਸਾਰਾ ਤੁਹਾਨੂੰ ਅੱਗੇ ਵੀਡੀਓ 'ਚ ਦੱਸੂਗੇ। ਜੇ ਰੈਸਪੀ ਸਿੱਖਣੀ ਹੈ ਤਾਂ ਵੀਡੀਓ ਨਾਲ ਬਣੇ ਰਹੋ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਨਿੰਬੂ ਦਾ ਚਟਪਟਾ ਅਚਾਰ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਅਚਾਰ ਬਣਾਉਣ ਵਾਸਤੇ ਚਾਹੀਦੇ ਸਭ ਤੋਂ ਪਹਿਲਾਂ ਆਪਾਂ ਨੂੰ ਨਿੰਬੂ। ਨਿੰਬੂ ਆਪਾਂ ਨੇ ਧੋ ਕੇ ਚੰਗੀ ਤਰ੍ਹਾਂ ਸੁਕਾ ਲਏ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਆਪਾਂ ਨੇ ਕੱਟਣਾ ਏ। ਆ ਲਓ, ਠੀਕ ਹੈ ਜੀ, ਇੱਕ ਲੈ ਲੈਣਾ ਆਪਾਂ ਨੇ ਇੱਦਾਂ ਦਾ ਕੋਈ ਡੱਬਾ, ਭਾਂਡਾ, ਮਤਲਬ ਬੌਲ ਕੋਈ ਵੀ, ਹਿੰਦੀ 'ਚ ਬੌਲ ਕਹਿ ਦਿੰਦੇ ਆ, ਪੰਜਾਬੀ 'ਚ ਡੋਂਗਾ ਕਹਿ ਦਿੰਦੇ ਆ। ਤੇ ਲਓ ਜੀ, ਨਿੰਬੂ ਪਹਿਲਾਂ ਧੋਣੇ ਆ, ਸੁਕਾਉਣੇ ਜ਼ਰੂਰੀ ਆ। ਤੇ ਆਪਾਂ ਬਣਾਉਂਗੇ ਥੋੜ੍ਹਾ ਜਿਹਾ ਦੇਸੀ ਢੰਗ ਨਾਲ ਅਚਾਰ, ਠੀਕ ਹੈ ਜੀ। ਆਹ ਦੇਖੋ, ਨਿੰਬੂਆਂ ਦੇ ਵਿੱਚ ਰਸ ਬਹੁਤ ਹੈ ਤੇ ਆਪਾਂ ਨੇ ਇਸ ਤਰੀਕੇ ਦੇ ਪੀਸ ਕਰ ਲੈਣੇ ਇਹਦੇ, ਠੀਕ ਹੈ ਜੀ। ਮੂਹਰੇ ਗਰਮੀ ਆ ਰਹੀ ਆ ਹੁਣ, ਤੇ ਜਿਹੜੇ ਬੀਜ ਫਾਲਤੂ ਹੋਣਗੇ, ਠੀਕ ਹੈ ਜੀ, ਬਾਹਰ ਨਿਕਲ ਗਏ ਆਪਣੇ ਆਪ, ਉਹ ਆਪਾਂ ਨੇ ਬੀਜ ਇਹਦੇ ਕੱਢ ਦੇਣੇ ਆ ਨਿੰਬੂਆਂ ਦੇ। ਇਸ ਤਰੀਕੇ ਨਾਲ ਚਾਰ ਚਾਰ ਟੋਟੇ ਕਰ ਲੂੰਗੇ, ਕਿਉਂਕਿ ਬਹੁਤਾ ਬੜਾ ਫਿਰ ਆਪਾਂ ਜਦੋਂ ਅਚਾਰ ਖਾਂਦੇ ਆ ਨਾ, ਬਹੁਤਾ ਬੜਾ ਪੀਸ ਕਈ ਵਾਰ ਵੇਸਟ ਹੁੰਦਾ ਏ। ਜੇ ਮੰਨ ਲਓ ਇਹ ਤੇ ਵੀ ਛੋਟਾ ਕਰਨਾ ਹੋਇਆ ਤੁਸੀਂ, ਤਾਂ ਤੁਸੀਂ ਇਹਨੂੰ, ਠੀਕ ਹੈ ਜੀ, ਇਹਦੇ 8 ਪੀਸ ਵੀ ਕਰ ਸਕਦੇ ਆਪਾਂ। ਦੇਖੋ, ਆਪਾਂ ਨੇ ਆਹ ਕਰ ਲਿਆ ਹੁਣ, ਤੇ ਆਹ ਦੇਖੋ ਇੱਦਾਂ ਵੱਢ ਲਿਆ। ਜੇ ਥੋੜ੍ਹਾ ਬਹੁਤਾ ਹੋਰ ਛੋਟਾ ਕਰਨਾ ਹੋਇਆ, ਜਿਵੇਂ ਹੁਣ ਆਹ ਦਾ ਨਿੰਬੂ ਮੀਡੀਅਮ ਸਾਈਜ਼ ਆ, ਇਹਦਾ ਕੋਈ ਦਿੱਕਤ ਨਹੀਂ। ਆਹ ਨਿੰਬੂ ਥੋੜ੍ਹਾ ਜਿਹਾ ਬੜਾ ਤਾਂ ਇਹਦੇ ਕਰ ਲੂੰਗੇ 8 ਪੀਸ, ਠੀਕ ਹੈ ਜੀ। ਆਹ ਲਓ, ਘੱਟ ਲੈਣਾ ਹੁੰਦਾ ਅਚਾਰ ਆਪਾਂ ਨੇ, ਇੱਕ ਅੱਧੀ ਰੋਟੀ ਨਾਲ ਖਾਣਾ ਹੁੰਦਾ ਤਾਂ ਛੋਟਾ ਪੀਸ ਚੱਕ ਹੋ ਜਾਂਦਾ, ਯਾਨੀ ਵੇਸਟ ਨਹੀਂ ਹੁੰਦਾ, ਠੀਕ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਕੱਟ ਲੈਂਦੇ ਆ ਤੇ ਜਿਹੜੇ ਆਹ ਬੀਜ ਆ, ਠੀਕ ਹੈ ਜੀ, ਤੇਰੀ ਵੀਡੀਓ ਬਣਾ ਦਿੰਦੇ ਪੁੱਤ, ਕੋਈ ਨਾ। ਆ ਲਓ, ਠੀਕ ਹੈ ਜੀ, ਬੀਜ ਵੀ ਆਪਾਂ ਨੇ ਜਿਹੜੇ ਨਿਕਲਦੇ ਹੋਏ ਉਹ ਕੱਢ ਦੇਣੇ ਆ। ਤੇ ਲਓ ਜੀ, ਇੱਧਰ ਅਰਸ਼ਪ੍ਰੀਤ ਆ ਗਈ। ਸਤਿ ਸ੍ਰੀ ਅਕਾਲ ਕਰਦੇ ਪੁੱਤ ਸਾਰਿਆਂ ਨੂੰ। ਹਾਂ, ਕਹਿ ਜੀ ਚੈਨਲ ਸਬਸਕ੍ਰਾਈਬ ਕਰ ਲਓ ਜੀ, ਕਹਿ ਦੇ ਪੁੱਤ, ਕਹਿ ਦੇ। ਕਹਿੰਦਾ ਨਹੀਂ, ਲੱਡੂ ਆ ਗਿਆ। ਸਤਿ ਸ੍ਰੀ ਅਕਾਲ ਕਰਦੇ ਪੁੱਤ।
ਸਤਿ ਸ੍ਰੀ ਅਕਾਲ।
ਚੈਨਲ ਸਬਸਕ੍ਰਾਈਬ ਕਰ ਲਓ ਜੀ, ਕਹਿ। ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ।
ਲਾਈਕ ਤੇ ਸ਼ੇਅਰ ਵੀ ਕਰ ਦਿਓ।
ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ।
ਲਾਈਕ ਸ਼ੇਅਰ ਵੀ ਕਰ ਦਿਓ ਜੀ।
ਹਾਂਜੀ, ਧੰਨਵਾਦ ਜੀ।
ਧੰਨਵਾਦ ਜੀ।
ਤੇ ਲਓ ਜੀ, ਨਿੰਬੂਆਂ ਦੀ ਕਟਿੰਗ ਆਪਾਂ ਨੇ ਜਿਹੜੀ ਕਰ ਲਈ ਆ। ਸ਼ਾਮ ਦਾ ਟਾਈਮ ਹੈਗਾ ਜੀ ਹੁਣ, ਠੀਕ ਹੈ ਜੀ, ਤਕਰੀਬਨ 7 ਕੁ ਵੱਜੇ ਹੋਏ ਆ। ਤੇ ਆਪਾਂ ਨੇ ਹੁਣ ਇਹਨਾਂ ਪਰ 2 ਚਮਚੇ ਨੂਣ ਦੇ ਗੇਰ ਤੇ ਆ, ਦੇਖ ਲਓ, ਠੀਕ ਹੈ ਜੀ। ਤੇ 2 ਚਮਚੇ ਨੂਣ ਦੇ ਗੇਰ ਕੇ ਇਹਨੂੰ ਕਰ ਦੇਣਾ ਚੰਗੀ ਤਰ੍ਹਾਂ ਮਿਕਸ।
ਤੇ ਇਹਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਢੱਕ ਕੇ ਰੱਖ ਦੇਣਾ। ਅਚਾਰ ਬਣਾਵਾਂਗੇ ਜੀ ਸਵੇਰੇ, ਕਿਉਂਕਿ ਜਿਹੜਾ ਨਿੰਬੂਆਂ ਦਾ ਐਕਸਟਰਾ ਪਾਣੀ ਆ ਉਹ ਨਿਕਲ ਜੂਗਾ, ਠੀਕ ਹੈ ਜੀ। ਕਿਉਂਕਿ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਇਹਦਾ ਕੱਢਣਾ ਹੈ ਜਾਣੀ, ਕਿਉਂਕਿ ਜੇ ਆਪਾਂ ਸਾਰਾ ਪਾਣੀ ਵਿੱਚੇ ਛੱਡ ਦੂੰਗੇ ਤਾਂ ਅਚਾਰ ਖਰਾਬ ਹੋਣ ਦੇ ਚਾਂਸ ਵੀ ਹੋ ਜਾਂਦੇ ਆ। ਇੱਕ ਇਹਦੇ ਵਿੱਚ ਨਿੰਬੂ ਦੇ ਵਿੱਚ ਤਾਜ਼ੇ ਨਿੰਬੂ ਆ, ਸੱਤ ਬਹੁਤ ਹੈ, ਠੀਕ ਹੈ ਜੀ। ਯਾਨੀ ਕਹਿਣ ਦਾ ਮਤਲਬ ਪਾਣੀ ਬਹੁਤ ਹੈ, ਖਟਿਆਸ ਵੀ ਬਹੁਤ ਹੈ ਨਿੰਬੂਆਂ ਦੇ ਵਿੱਚ। ਪਰ ਮੈਂ ਜਿਹੜਾ ਇਹਦਾ ਪਾਣੀ, ਠੀਕ ਹੈ ਜੀ, ਨੂਣ ਗੇਰ ਤੇ ਨਿਕਲੂਗਾ, ਉਹ ਮੈਂ ਪਾਣੀ ਸਵੇਰੇ ਜਿਹੜਾ ਜ਼ਿਆਦਾ ਹੈ ਅੱਧਾ ਪਾਣੀ ਕੱਢ ਦੂੰਗੇ, ਅੱਧਾ ਪਾਉਂਗੇ ਅਚਾਰ ਦੇ ਵਿੱਚ। ਮਿਲਦੇ ਹਾਂ ਜੀ ਫਿਰ ਹੁਣ ਸਵੇਰੇ। ਤੇ ਲਓ ਜੀ, ਨਿੰਬੂ ਆਪਾਂ ਨੇ ਪੂਰੀ ਰਾਤ ਰੱਖਤੇ ਤੇ ਇਹ ਆਹ ਦੇਖੋ, ਠੀਕ ਹੈ ਜੀ, ਜਿਹੜਾ ਐਕਸਟਰਾ ਪਾਣੀ ਤੇ ਇਹਨਾਂ ਦਾ ਉਹ ਨਿਕਲ ਗਿਆ। ਇਹ ਪਾਣੀ ਦੇਣਾ ਆਪਾਂ ਨੇ ਹੁਣ ਬਾਹਰ ਕੱਢ ਸਾਰਾ ਹੀ। ਤੇ ਲਓ ਜੀ, ਨਿੰਬੂਆਂ ਦਾ ਪਾਣੀ ਹੈ ਜਿਹੜਾ ਆਪਾਂ ਨੇ ਕੱਢ ਤਿਆ, ਠੀਕ ਹੈ ਜੀ। ਆਹ ਦੇਖੋ, ਮਾੜੇ ਮੋਟੇ ਜਿਹੜੇ ਬੀਜ ਆਪਣੇ ਆਪ ਨਿਕਲਦੇ ਆਪਾਂ ਨੇ ਉਹ ਵੀ ਕੱਢ ਦੇਣੇ ਬਾਹਰ। ਤੇ ਹੁਣ ਬਣਾਉਂਦੇ ਆਪਾਂ ਮਸਾਲਾ। ਮਸਾਲਾ ਬਣਾਉਣ ਵਾਸਤੇ ਆਪਾਂ ਨੇ, ਠੀਕ ਹੈ ਜੀ, ਕਾਲਾ ਨੂਣ ਲੈ ਲਿਆ, ਇਹ ਵਰਤੂੰਗੇ ਵਿੱਚ। ਕਾਲੀ ਮਿਰਚ ਹੋ ਗਈ, ਕਲੌਂਜੀ ਹੋ ਗਈ, ਮੇਥੀ ਦਾਣਾ ਹੋ ਗਿਆ, ਠੀਕ ਹੈ ਜੀ, ਮੇਥੇ, ਸੌਂਫ ਹੋ ਗਈ, ਅਜਵਾਇਣ ਤੇ ਰਾਈ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ। ਜਿਹੜੇ ਆਪਾਂ ਨੇ ਖੜੇ ਖੜੇ ਮਸਾਲੇ ਪਾਉਣੇ ਆ, ਠੀਕ ਆ। ਦੇਖੋ, ਥੋੜ੍ਹੀ ਜਿਹੀ ਅਜਵਾਇਣ ਪਾ ਲੈਣੀ ਆਪਾਂ ਨੇ ਇਹਦੇ 'ਚ ਤੇ ਥੋੜ੍ਹੀ ਜਿਹੀ ਪਾਵਾਂਗੇ ਰਾਈ, ਠੀਕ ਹੈ ਜੀ, ਅੱਧਾ ਚਮਚਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ 'ਚ ਅੱਧਾ ਚਮਚਾ ਹੀ ਕਲੌਂਜੀ, ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ 1-2 ਮਿੰਟ। ਤੇ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਸੌਂਫ ਵੀ ਪਾਵਾਂਗੇ, ਠੀਕ ਹੈ ਜੀ। ਆਹ ਲਓ, ਜਦੋਂ ਇਹ ਹਲਕੇ ਜਿਹੇ ਭੁੰਨ ਹੋ ਗਏ ਫਿਰ ਆਪਾਂ ਨੇ ਕਿਸੇ ਪਲੇਟ ਮਾ ਕੱਢ ਲੈਣੇ, ਠੀਕ ਹੈ ਜੀ। ਇਹ ਮਸਾਲੇ ਆਪਾਂ ਨੇ ਪਾਉਣੇ ਆ ਸਾਬਤੇ ਇਹਦੇ 'ਚ। ਉਹ ਤੋਂ ਬਾਅਦ ਜਿਹੜੇ ਆਪਾਂ ਨੇ ਪੀਸ ਕੇ ਪਾਉਣੇ ਆ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਹੋ ਗਈਆਂ, ਥੋੜ੍ਹੇ ਜਿਹੇ ਮੇਥੇ ਹੋ ਗਏ, ਠੀਕ ਹੈ ਜੀ। ਥੋੜ੍ਹੀ ਜਿਹੀ ਸੌਂਫ ਪਾਉਂਗੇ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਜੀਰਾ ਤੇ ਇਹਨੂੰ ਹਲਕਾ ਜਿਹਾ ਭੁੰਨ ਕੇ ਇਹਦਾ ਮਸਾਲਾ ਬਣਾ ਲਾਂਗੇ ਅਚਾਰ 'ਚ ਪਾਉਣੇ ਵਾਸਤੇ। ਤੇ ਲਓ ਜੀ, ਮਸਾਲਾ ਆਪਾਂ ਨੇ ਬਣਾ ਕੇ ਰੈਡੀ ਕਰ ਲਿਆ, ਪੀਸ ਲਿਆ। ਤੇ ਆਹ ਜਿਹੜੇ ਖੜੇ ਮਸਾਲੇ ਪਾਉਣੇ ਥੋੜ੍ਹੇ ਜਿਹੇ ਆਪਾਂ ਨੇ, ਠੀਕ ਹੈ ਜੀ, ਇਹ ਭੁੰਨ ਲਏ, ਭੁੰਨਣੇ ਜ਼ਰੂਰੀ ਹੈ ਇਹ। ਤੇ ਹੁਣ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਨੂਣ। ਅੱਧਾ ਕਿੱਲੋ ਨਿੰਬੂ ਹੈ ਇਹ, ਠੀਕ ਹੈ ਜੀ। ਆਪਾਂ ਨੇ 2 ਛੋਟੇ ਚਮਚੇ ਕਾਲੇ ਨੂਣ ਦੇ ਪਾ ਲੈਣੇ ਆ ਇਹਦੇ 'ਚ। ਤੇ 1 ਚਮਚਾ ਪਾਵਾਂਗੇ, ਠੀਕ ਹੈ ਜੀ, ਚਿੱਟੇ ਨੂਣ ਦਾ।
ਤੇ ਉਸ ਤੋਂ ਬਾਅਦ ਪਾਵਾਂਗੇ ਜੀ ਛੋਟਾ ਚਮਚਾ ਜਾਂ ਲਾਲ ਮਿਰਚ ਪਾ ਲਿਓ ਜਾਂ ਦੇਗੀ ਮਿਰਚ ਪਾ ਲਿਓ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਹੈ, ਚਾਹੇ ਲਾਲ ਮਿਰਚ ਹੋਵੇ ਚਾਹੇ ਦੇਗੀ ਮਿਰਚ ਹੋਵੇ। ਤੇ ਇੱਕ ਚਮਚਾ ਪਾਵਾਂਗੇ ਆਪਾਂ ਜਿਹੜਾ ਆਪਾਂ ਨੇ ਮਸਾਲਾ ਬਣਾਇਆ, ਠੀਕ ਹੈ ਜੀ, ਕਾਲੀ ਮਿਰਚ ਤੇ ਹੋਰ ਸਮਾਨ ਦਾ ਜਿਹੜਾ ਵੀ ਬਣਾਇਆ ਮਸਾਲਾ, ਇੱਕ ਚਮਚਾ ਉਹ ਪਾ ਲਾਂਗੇ। ਤੇ ਲਓ ਜੀ, ਦੋ ਪੈਕਟ ਪਾ ਦਾਂਗੇ ਇਹਦੇ ਵਿੱਚ ਆਪਾਂ ਚਿੱਲੀ ਫਲੈਕਸ ਦੇ, ਠੀਕ ਹੈ ਜੀ, ਚਾਹੇ ਇੱਕ ਪਾ ਲਿਓ, ਪਰ ਇਹ ਮੈਂ ਇੰਨਾ ਤਾਂ ਹੁੰਦੀ ਨਹੀਂ ਮਿਰਚਾਂ, ਇਹਦੇ ਨਾਲ ਵੀ ਥੋੜ੍ਹਾ ਜਿਹਾ ਟੇਸਟ ਵਧੀਆ ਆ ਜਾਂਦਾ ਏ। ਤੇ ਬਾਕੀ ਆਹ ਜਿਹੜਾ ਆਪਾਂ ਨੇ ਸਮਾਨ ਕਰਿਆ ਤਾਂ ਰੋਸਟ, ਆ ਵੀ ਵਿੱਚੇ ਹੀ ਗੇਰ ਲਾਂਗੇ ਇਹਦੇ। ਤੇ ਥੋੜ੍ਹੀ ਜਿਹੀ ਪਾਵਾਂਗੇ ਅੱਧਾ ਚਮਚਾ ਹਲਦੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਸਾਰੇ ਨੂੰ ਮਿਕਸ। ਇਸ ਤਰੀਕੇ ਨਾਲ ਤੁਸੀਂ, ਠੀਕ ਹੈ ਜੀ, ਅਚਾਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣਦਾ ਏ। ਤੇ ਇਹਨੂੰ ਹੁਣ ਆਪਾਂ ਕੱਢਾਂਗੇ ਜੀ ਕਿਸੇ ਡੱਬੇ 'ਚ, ਕੰਚ ਦੇ 'ਚ। ਤੇ ਤਕਰੀਬਨ ਇਹਨੂੰ ਬਣਨ ਨੂੰ 10 ਤੋਂ 15 ਦਿਨ ਲੱਗ ਜਾਣੇ ਆ, ਠੀਕ ਹੈ ਜੀ। ਤੇ ਇਹਨੂੰ ਧੁੱਪ ਹੈ ਜਿਹੜੀ ਆਪਾਂ ਨੇ ਰੋਜ਼ ਜ਼ਰੂਰ ਲਾਉਣੀ ਹੈ, ਕਿਉਂਕਿ ਹੁਣ ਗਰਮੀ ਸਟਾਰਟ ਹੋ ਗਈ। 2-2.5 ਘੰਟੇ ਦੀ ਧੁੱਪ ਕਿਤੇ ਵੀ ਆਪਾਂ ਇਹਨੂੰ ਲਵਾ ਸਕਦੇ ਹਾਂ। ਮੰਨ ਲਓ ਡੱਬੇ ਪਰ ਤੇ ਢੱਕਣ ਆਪਾਂ ਨੇ ਚੱਕ ਦੇਣਾ ਤੇ ਇਹਨੂੰ 2-2.5 ਘੰਟੇ ਦੀ ਧੁੱਪ ਹੈ ਜਿਹੜੀ ਆਪਾਂ ਨੇ ਜ਼ਰੂਰ ਲਵਾਉਣੀ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਐਡ ਕਰਾਂਗੇ ਇਹ 'ਚ ਚੀਨੀ, ਠੀਕ ਹੈ ਜੀ। ਚੀਨੀ ਆਪਸ਼ਨਲ ਹੈ, ਜੇ ਤੁਸੀਂ ਇੱਦਾਂ ਹੀ ਕਰਾਰਾ ਰੱਖਣਾ ਹੋਇਆ, ਠੀਕ ਹੈ, ਨੂਣ ਮਿਰਚ ਤੇਜ਼ ਖਾਂਦੇ ਹੋ ਤਾਂ ਇਹਨੂੰ ਇੱਦਾਂ ਹੀ ਵਰਤ ਲਿਓ, ਇੱਦਾਂ ਹੀ ਖਾ ਲਿਓ, ਠੀਕ ਹੈ ਜੀ, ਬਣਾ ਕੇ। ਜੇ ਥੋੜ੍ਹਾ ਜਿਹਾ ਚਟਪਟਾ ਕਰਨਾ ਹੋਇਆ ਤਾਂ 2-3 ਚਮਚੇ, ਠੀਕ ਹੈ ਜੀ, ਆਪਾਂ ਇਹਦੇ 'ਚ ਚੀਨੀ ਜਾਂ ਸ਼ੱਕਰ ਐਡ ਕਰ ਦਿਓ, ਕੁਛ ਵੀ ਪਾ ਲਿਓ ਤੁਸੀਂ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਛੱਡ ਦਿੰਦੇ ਹਾਂ। ਜਦੋਂ ਇਹ ਚੀਨੀ ਚੂਨੀ ਐਨ ਘੁਲ ਗਈ, ਠੀਕ ਹੈ ਜੀ, 2-4 ਘੰਟੇ ਤੱਕ, ਫਿਰ ਤੁਹਾਨੂੰ ਡੱਬੇ 'ਚ ਕੱਢ ਕੇ ਦਿਖਾਉਂਦੇ ਆ ਜੀ ਇਹਨੂੰ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਅਚਾਰ ਆਪਣਾ ਰੈਡੀ ਹੈ ਜੀ। ਇਹਨੂੰ ਪਏ ਨੂੰ ਤਕਰੀਬਨ 5 ਤੋਂ 6 ਘੰਟੇ ਹੋ ਗਏ, ਠੀਕ ਹੈ ਜੀ। ਢੱਕ ਕੇ ਮੈਂ ਰੱਖ ਤਿਆ ਤਾ ਇਹ। ਆਹ ਦੇਖੋ, ਚੀਨੀ ਚੂਨੀ ਹੈ ਜਿਹੜੀ ਸਾਰੀ ਹੋ ਗਈ ਮੈਲਟ। ਤੇ ਲਓ ਜੀ, ਇਹਨੂੰ ਕੱਢਦੇ ਹਾਂ ਹੁਣ ਆਪਾਂ ਡੱਬੇ ਦੇ ਵਿੱਚ, ਠੀਕ ਹੈ ਜੀ। ਐਦਾਂ ਦਾ ਆਪਾਂ ਨੇ, ਮੇਰੇ ਕੋਲ ਕੌਫੀ ਵਾਲਾ ਡੱਬਾ ਪਿਆ ਤਾ, ਠੀਕ ਹੈ ਜੀ, ਧੋ ਸਵਾਰ ਕੇ ਮੈਂ ਰੱਖ ਲਿਆ ਤਾ ਇਹ ਪਹਿਲਾਂ ਹੀ। ਤੇ ਕੰਚ ਦੇ ਡੱਬੇ 'ਚ ਕੱਢ ਦਿਓ, ਜਾਣੀ ਪਲਾਸਟਿਕ ਦਾ ਵੀ ਹੋਇਆ ਤਾਂ ਵੀ ਕੋਈ ਚੱਕਰ ਨਹੀਂ, ਪਰ ਜੇ ਤੁਹਾਡੇ ਕੋਲ ਕੰਚ ਦਾ ਡੱਬਾ ਹੋਇਆ ਤਾਂ ਕੰਚ ਦੇ 'ਚ ਥੋੜ੍ਹਾ ਜਿਹਾ ਵਧੀਆ ਰਹੂਗਾ। ਤੇ ਲਓ ਜੀ, ਇਹਨੂੰ ਹੁਣ ਕੱਢਦੇ ਹਾਂ ਡੱਬੇ 'ਚ। ਤੇ ਲਓ ਜੀ, ਇਹਨੂੰ ਕੱਢਦੇ ਹਾਂ ਹੁਣ ਡੱਬੇ ਦੇ ਵਿੱਚ, ਠੀਕ ਹੈ ਜੀ। ਐਦਾਂ ਪਾ ਲੂੰਗੇ।
ਤੇ ਜਿਹੜੀ ਆ ਚੀਨੀ ਚੂਨੀ ਜੀ, ਮਸਾਲਾ ਮਸੂਲਾ ਜਿਹਾ ਏ, ਐਨ ਚੰਗੀ ਤਰ੍ਹਾਂ ਸਾਰੇ ਵਿੱਚ ਪਾ ਲਿਓ ਇਹਦੇ, ਠੀਕ ਹੈ ਜੀ। ਕੁਛ ਵੀ ਆਪਾਂ ਨੇ ਛੱਡਣਾ ਨਹੀਂ ਹੈਗਾ ਬਾਹਰ। ਤੇ ਲਓ ਜੀ, ਅਚਾਰ ਆਪਾਂ ਨੇ ਡੱਬੇ ਦੇ ਵਿੱਚ ਕੱਢ ਲਿਆ, ਦੇਖੋ, ਠੀਕ ਹੈ ਜੀ। ਤੇ ਇਹ ਤਕਰੀਬਨ ਹੈ ਜਿਹੜਾ 15 ਦਿਨ ਲਾ ਕੇ ਚੱਲੋ ਬਸ, ਤੇ ਤਿਆਰ ਹੋ ਜਾਊਗਾ। ਤੇ 15 ਕੁ ਦਿਨ ਦੇ ਵਿੱਚ ਤਿਆਰ ਯਾਨੀ ਇਹ ਹੋ ਜਾਊਗਾ। ਤੇ ਉਹ ਤੋਂ ਬਾਅਦ ਆਪਾਂ ਖਾ ਸਕਦੇ ਹਾਂ ਇਹਨੂੰ। ਆਪਾਂ ਨੇ ਦਿਨ ਚ ਨੂੰ 2 ਕੁ ਘੰਟੇ ਦੀ ਧੁੱਪ ਵੀ ਲਵਾ ਦੇਣੀ, ਠੀਕ ਹੈ ਜੀ, ਢੱਕਣ ਖੋਲ੍ਹ ਕੇ, ਕਿਉਂਕਿ ਧੁੱਪ ਤਾਂ ਹੁਣ ਤੁਹਾਨੂੰ ਪਤਾ ਆਉਣ ਲੱਗ ਗਈ। 2 ਘੰਟੇ ਦੀ ਧੁੱਪ, 1.5 ਘੰਟੇ ਦੀ ਬਹੁਤ ਹੈ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ।